ਅਸਲਾਮੁ ਅਲੈਕੁਮ ਜੀ, ਕਿੱਦਾਂ ਹਾਲ ਚਾਲ? ਉਮੀਦ ਕਰਨਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ। ਅੱਜ ਗੱਲ ਕਰਾਂਗੇ ਚੜ੍ਹਦੇ ਪੰਜਾਬ ਦੇ ਪ੍ਰਾਹੁਣਿਆਂ ਦੀ, ਜਿਹੜੇ ਚੜ੍ਹਦੇ ਪੰਜਾਬ ਤੋਂ ਸਾਡੇ ਵੀਰ, ਸਾਡੀਆਂ ਭੈਣਾਂ ਆਈਆਂ ਸਨ ਲਹਿੰਦੇ ਪੰਜਾਬ, ਜਿਨ੍ਹਾਂ ਇੰਨੇ ਦਿਨਾਂ ਤੱਕ ਰੌਣਕ ਬਣਾ ਕੇ ਰੱਖੀ, ਉਹ ਸਾਡੇ ਤੋਂ ਵਾਪਸ ਜਾ ਚੁੱਕੇ ਨੇ ਚੜ੍ਹਦੇ ਪੰਜਾਬ। ਤੇ ਦਿਲ ਬਹੁਤ ਉਦਾਸ ਹੈ ਕਿਉਂਕਿ ਜਿਹੜੀਆਂ ਖੁਸ਼ੀਆਂ, ਜਿਹੜੀ ਪਿਆਰ, ਜਿਹੜੀ ਮੁਹੱਬਤ ਮਿਲੀ ਇਹਨਾਂ ਦੇ ਨਾਲ, ਅਸੀਂ ਸੋਚ ਵੀ ਨਹੀਂ ਸੀ ਸਕਦੇ ਕਿ ਸਾਨੂੰ ਇੰਨਾ ਪਿਆਰ ਮਿਲੇਗਾ, ਇੰਨੀ ਮੁਹੱਬਤ ਮਿਲੇਗੀ ਚੜ੍ਹਦੇ ਪੰਜਾਬ ਦੇ ਲੋਕਾਂ ਕੋਲੋਂ। ਲੇਕਿਨ ਜਦੋਂ ਵਾਪਸ ਗਏ ਨੇ, ਦਿਲ ਬਹੁਤ ਉਦਾਸ ਕਰਕੇ ਗਏ ਨੇ। ਤੇ ਅੱਜ ਵਿਛੜਨ ਦੀ ਵੀਡੀਓ ਦੇਖਾਂਗੇ, ਜਦੋਂ ਉਹ ਵਾਪਸ ਗਏ ਤੇ ਉਹਨਾਂ ਦੇ ਕੀ ਕਹਿਣਾ ਸੀ ਲਹਿੰਦੇ ਪੰਜਾਬ ਦੇ ਬਾਰੇ ਤੇ ਲਹਿੰਦੇ ਪੰਜਾਬ ਦੇ ਲੋਕਾਂ ਦੇ ਬਾਰੇ। ਤੇ ਅੱਜ ਇਸੇ ਹਵਾਲੇ ਨਾਲ ਵੀਡੀਓ ਆ। ਵੀਡੀਓ ਦੀ ਤਰਫ ਵਧਣ ਤੋਂ ਪਹਿਲੇ ਤੁਹਾਡੇ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਸਭ ਤੋਂ ਪਹਿਲੇ ਮਿਲਦੀ ਰਹੇ। ਚਲਿਏ ਵੀਡੀਓ ਸ਼ੁਰੂ ਕਰਦੇ ਹਾਂ ਜੀ। ਇੱਕ, ਦੋ, ਤਿੰਨ, ਗੋ।
ਲੋ ਬਈ, ਕਾਫੀ ਦਿਨਾਂ ਤੋਂ ਆਹ ਸਾਰੇ ਯਾਰ ਦੋਸਤ ਇਕੱਠੇ ਤਾਂ ਹੁਣ ਜਾ ਰਹੇ ਆ ਵਾਪਸ, ਤੇ ਮੁਹੱਬਤ ਦਾ, ਪਿਆਰ ਦਾ ਸ਼ੁਕਰੀਆ। ਉਮੀਦ ਕਰਦੇ ਹਾਂ ਕਿ ਦੁਬਾਰਾ ਫੇਰ ਆਓਗੇ, ਸੇਵਾ ਦਾ ਮੌਕਾ ਦਿਓ।
ਬਿਲਕੁਲ ਭਾਜੀ। ਬਾਰ ਬਾਰ ਆਵਾਂਗੇ। ਢਿੱਲੋਂ ਸਾਹਿਬ, ਬਹੁਤ ਹੀ ਪਿਆਰ ਮੁਹੱਬਤ ਦਿੱਤਾ ਤੁਸੀਂ ਔਰ ਬਹੁਤ ਚੰਗਾ ਲੱਗਿਆ ਸਾਨੂੰ। ਮਹਿਸੂਸ ਹੀ ਨਹੀਂ ਹੋਇਆ ਕਿ ਅਸੀਂ ਆਹ ਚੜ੍ਹਦਾ ਪੰਜਾਬ ਹੈ ਤੇ ਆਹ ਲਹਿੰਦਾ ਪੰਜਾਬ ਹੈ, ਇੱਕ ਫੁੱਟ ਦਾ ਫਾਸਲਾ ਬਸ, ਤੇ ਪਰ ਇੱਥੇ ਇੱਕ ਫੁੱਟ ਦਾ ਵੀ ਨਹੀਂ ਫਾਸਲਾ। ਔਰ ਦਿਲਾਂ ਦੇ ਵਿੱਚ ਬੜਾ ਮੁਹੱਬਤ ਹੈ ਤੁਹਾਡੇ ਦਿਲਾਂ 'ਚ ਵੀ, ਸਾਡੇ ਦਿਲਾਂ ਦੇ ਵਿੱਚ ਵੀ ਇੱਕ ਦੂਜੇ ਪ੍ਰਤੀ, ਔਰ ਪ੍ਰਮਾਤਮਾ ਇਹਦੇ ਦੋਵਾਂ ਮੁਲਕਾਂ ਦਾ ਪਿਆਰ ਬਣਾਈ ਰੱਖੇ।
ਹੁਣ ਬਹੁਤ ਜਿਵੇਂ ਜਿਵੇਂ ਤੁਸੀਂ ਆਏ ਹੋ ਤੇ ਜਾਂਦੇ ਆ ਜਾ ਕੇ ਹੋਣੀ ਚਾਹੀਦੀ ਹੈ ਕੋਸ਼ਿਸ਼ ਵੀ ਇਸ ਤਰ੍ਹਾਂ ਦੀਆਂ ਕਾਨਫਰੰਸ ਦੋਵਾਂ ਪਾਸੇ ਹੁੰਦੇ ਰਹਿਣ।
ਬਿਲਕੁਲ ਜੀ, ਦੋਨਾਂ ਪਾਸੇ ਹੋਣ। ਲੈ ਵੀ ਬਣਾ ਹੁਣ ਰੀਲ।
ਔਰ ਚੱਲੇ ਹੋ ਸਾਰੇ? ਨਹੀਂ ਰੁਕਦੇ?
ਲੱਗਦਾ ਤੇ ਨਹੀਂ।
ਕੋਈ ਕੋਈ ਬੋਲਿਆ ਹੀ ਨਹੀਂ। ਜਦੋਂ ਕਿਹਾ ਚੱਲੇ ਹੋ ਸਾਰੇ, ਕੋਈ ਵੀ ਨਹੀਂ ਬੋਲਿਆ ਵੀ ਹਾਂ ਚੱਲੇ।
ਇਹ ਤੁਹਾਡੀ ਪ੍ਰਾਪਤੀ ਆ। ਉਹਨਾਂ ਦਾ ਇੱਕ ਕਮੈਂਟ ਕੀਮਤੀ ਆ, ਤੁਹਾਡਾ ਵੀ ਆ। ਭੈਣ ਜੀ ਦਾ ਇੱਕ ਕਮੈਂਟ ਕੀਮਤੀ ਆ, ਰੌਣੀ ਸਾਹਿਬ ਦਾ। ਚਲੋ ਅਸੀਂ ਤਾਂ ਬਹੁਤ ਪਿੱਛੇ ਖੜੇ ਆ, ਪਰ ਉਹਨਾਂ ਦੇ ਵਿੱਚੋਂ ਕਿਸੇ ਦੇ ਮੂੰਹ ਦੇ ਵਿੱਚੋਂ ਨਹੀਂ ਨਿਕਲਿਆ ਚੱਲੇ ਆ।
ਹਾਂ।
ਸਾਰੇ ਦੇ ਮਨ ਮਸੂਸੇ ਪਾਏ।
ਹੋ ਗਿਆ, ਹੋ ਹੋ ਗਿਆ।
ਚਲੋ ਫੇਰ ਬਹੁਤ ਮੁਹੱਬਤ ਮਿਲੀ ਭਾਜੀ, ਬਹੁਤ ਵਾਕਈ।
ਵੀ ਨਹੀਂ ਨਿਕਲਿਆ ਵੀ ਹਾਂ।
ਔਰ ਸਾਨੂੰ ਮਹਿਸੂਸ ਨਹੀਂ ਹੋਇਆ ਅਸੀਂ ਕਿਸੇ ਬਗਾਨੇ ਮੁਲਕ ਦੇ ਵਿੱਚ ਧਰਮ ਨਾਲ। ਐਦਾਂ ਲੱਗਿਆ ਵੀ ਮਤਲਬ ਅਸੀਂ ਵੈਸੇ ਹੀ ਕਿਸੇ ਰਿਸ਼ਤੇਦਾਰੀ ਚ ਆਏ ਹੋਏ ਆ ਇੱਥੇ, ਵੀ ਕੋਈ ਵੀ ਫਰਕ ਨਹੀਂ ਲੱਗਿਆ, ਇੱਕ ਵੀ ਚੀਜ਼ ਦਾ ਫਰਕ ਨਹੀਂ ਲੱਗਿਆ।
ਕੱਲ ਵੀ ਬਾਈ ਆਪਾਂ ਜਿਵੇਂ ਕੱਲ ਸਾਹਿਬ ਨੇ ਕਿਹਾ ਸੀ ਨਾ ਬਾਹਰ ਬੋਲਦੇ ਵੀ ਅਸੀਂ ਆਪਾਂ ਕਿੰਨੇ ਮੁਲਕਾਂ 'ਚ ਗਏ ਬਾਈ।
ਬਿਲਕੁਲ।
ਆਪਾਂ ਮਹੀਨੇ ਲਈ ਜਾਂਦੇ ਆ, ਆਪਾਂ ਹਫ਼ਤੇ ਬਾਅਦ ਲੱਗਦਾ ਹੀ ਭੱਜ ਚੱਲੀਏ।
ਭੱਜ ਚੱਲੀਏ, ਹਾਂ।
ਭਾਈ ਇੱਕ ਇੱਥੇ ਜਗ੍ਹਾ ਸਾਨੂੰ ਆਇਆ ਵੀ ਕਿਉਂ ਨਹੀਂ ਹੋਰ ਚੱਲ ਦਿੰਦੇ ਜੀ।
ਇੱਕ ਹੋਰ ਦੱਸ ਜੀ, ਅਹ ਹਰ ਬੰਦੇ ਦੇ ਆਪੋ ਆਪਣੇ ਪ੍ਰਭਾਵ ਹੁੰਦੇ ਆ, ਬੰਦਾ ਪੱਲੇ ਨਾਲ ਬੰਨ੍ਹ ਕੇ ਜਾਂਦਾ। ਮੈਂ ਉੱਥੇ ਪਿੱਛੇ ਵੀ ਦੱਸ ਕੇ ਹਟਿਆ, ਮੈਨੂੰ ਕਹਿੰਦੇ ਵੀ ਨਫ਼ਰਤ ਕਿਵੇਂ ਖਤਮ ਹੋ ਸਕਦੀ ਕੱਲ, ਕਿਉਂਕਿ ਹਰ ਬੰਦੇ ਦੇ ਅੰਦਰ ਜਿਗਿਆਸੂ ਹੁੰਦਾ। ਮੈਂ ਕਿਹਾ ਜੀ ਨੌਂ ਵਜੇ ਵਾਲੀਆਂ ਖਬਰਾਂ ਤੁਸੀਂ ਵੀ ਸੁਣਨੀਆਂ ਬੰਦ ਕਰ ਲਓ, ਅਸੀਂ ਵੀ ਕਰ ਦਿੰਦੇ ਹਾਂ। ਸਾਡੇ ਪੰਜਾਹ ਤੋਂ ਲੈ ਕੇ ਸੱਠ ਫੀਸਦੀ ਮਸਲੇ ਹੱਲ ਹੋ ਜਾਣੇ ਆ। ਤੁਸੀਂ ਦੱਸੋ ਜੀ, ਸਾਡੇ ਤੋਂ ਕੋਈ ਉਕਾਈ ਹੋਈ ਹੋਵੇ, ਸਾਡੇ ਕੋਲੋਂ ਕੋਈ ਗਲਤੀ ਹੋਈ ਹੋਵੇ।
ਨਹੀਂ ਜੀ, ਮੈਂ ਮੈਂ ਆਹੁੰਦਾ ਨਾ ਵੀ ਬਹੁਤ ਸਾਰੇ ਲੋਕ, ਬਹੁਤ ਸਾਰੀਆਂ ਗੱਲਾਂ ਵੀ ਹੁੰਦੀਆਂ, ਸਾਰਾ ਕਰਦਾ, ਫਿਰ ਵੀ ਆਖੀਦਾ ਵੀ ਸਾਡੀਆਂ ਬਾਹਾਂ ਖੁੱਲੀਆਂ, ਤੁਸੀਂ ਸਾਰੇ ਆਓ, ਇੱਕ ਦੂਜੇ ਨੂੰ ਗਲਵੱਕੜੀ ਪਾਵਾਂਗੇ, ਇੱਕ ਦੂਜੇ ਨੂੰ ਜਾਣਾਂਗੇ ਤੇ ਫੇਰ ਹੀ ਆਪਾਂ ਅੱਗੇ ਵਧ ਸਕਦੇ ਹਾਂ। ਸਾਰਿਆਂ ਦਾ ਤੁਹਾਡਾ ਭਾਜੀ ਬਹੁਤ ਧੰਨਵਾਦ।
ਸਾਡਾ ਸੱਤ ਦਿਨ ਦਾ ਵੀਜ਼ਾ ਸੀ ਜੀ, ਸੱਤ ਦਿਨ ਦਾ।
ਤੇ ਸੱਤਵੇਂ ਦਿਨ ਅਸੀਂ ਫਿਰ ਉੱਥੇ ਬੈਠੇ ਜਿੱਥੇ ਪਹਿਲੇ ਦਿਨ ਪਹੁੰਚੇ ਸੀ।
ਹਾਂ।
ਤੇ ਅੱਜ ਚਿੱਤ ਕਰਦਾ ਸੀ ਵੀ ਕਾਸ਼ ਕਿਤੇ ਛੇਵਾਂ ਹੁੰਦਾ ਦਿਨ, ਤੇ ਕਾਸ਼ ਕਿਤੇ ਵੀਜ਼ਾ ਪੰਦਰਾਂ ਦਿਨ ਦਾ ਹੁੰਦਾ, ਅਸੀਂ ਪੰਦਰਾਂ ਦਿਨ ਤੁਹਾਡੇ ਕੋਲ ਰਹਿਣਾ ਸੀ।
ਵਾਹ।
ਮਹੀਨੇ ਦਾ ਹੁੰਦਾ, ਅਠਾਈ ਦਿਨ ਲਾਉਣੇ ਸੀ। ਸਾਰੇ ਕੰਮ ਛੱਡ ਕੇ ਸੱਚੀ ਮੁੱਚੀ ਇਉਂ ਲੱਗਦਾ ਤੇ ਪਤਾ ਨਹੀਂ ਦਿਨ ਕਿਵੇਂ ਨਿਕਲ ਗਏ ਬਈ। ਜਦੋਂ ਤੁਰੇ ਸੀ ਇਉਂ ਲੱਗਦਾ ਸੀ ਵੀ ਯਾਰ ਉੱਥੇ ਇਹਨਾਂ ਤੋਂ ਬਿਨਾਂ ਕੋਈ ਨਹੀਂ ਜਾਣਦਾ। ਹੁਣ ਇਉਂ ਲੱਗਦਾ ਵੀ ਜਿੱਥੇ ਓਨੇ ਜਾਣਦੇ ਭੈਣਾਂ ਵੀਰ, ਇੱਥੇ ਮੁਹੱਬਤ ਵੱਧ ਆ। ਤੁਹਾਡਾ ਧੰਨਵਾਦ।
ਧੰਨਵਾਦ, ਧੰਨਵਾਦ, ਸ਼ੁਕਰੀਆ।
ਅਸਲਾਮ ਅਲੈਕੁਮ ਸਾਰੇ ਦੋਸਤਾਂ ਨੂੰ। ਮੈਂ ਇਸ ਵੇਲੇ ਵਾਹਗਾ ਬਾਰਡਰ ਤੇ ਤੇ ਇਹ ਦੂਜੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਨੂੰ ਅਟੈਂਡ ਕਰਨ ਵਾਸਤੇ, ਜਿੱਥੇ ਵੱਡੇ ਵੱਡੇ ਨਾਂ ਅਹ, ਪਾਕਿਸਤਾਨ ਆ ਰਹੇ ਨੇ, ਉੱਥੇ ਨਾਲ ਹੀ ਸਾਡੇ ਬਹੁਤ ਸੋਹਣੇ ਪਿਆਰੇ ਲਿਖਾਰੀ, ਗੀਤਕਾਰ ਅਹ, ਬੀਰ ਸਿੰਘ ਹੁਣੀ ਆ ਗਏ ਨੇ। ਬਹੁਤ ਦਿਲੋਂ ਧੰਨਵਾਦ ਉਹਨਾਂ ਦਾ, ਖੁਸ਼ ਮੈਂ ਬਹੁਤ ਖੁਸ਼ ਹਾਂ। ਉਹਨਾਂ ਦਾ ਗਾਣਾ ਵੀ ਤੇਰਾਂ ਤੇਰਾਂ ਤੋਲਾਂਗਾ, ਤੇਰਾਂ ਤੇਰਾਂ ਤੋਲਾਂਗਾ। Welcome ਭਾਜੀ।
Thank you ਜੀ ਭਾਜੀ।
Welcome, welcome ਤੁਹਾਨੂੰ ਪਾਕਿਸਤਾਨ ਆਉਣ ਤੇ ਬਹੁਤ ਸਾਰਾ ਪਿਆਰ, ਮੁਹੱਬਤ।
ਬਹੁਤ ਧੰਨਵਾਦ, ਬਹੁਤ ਧੰਨਵਾਦ।
ਤੇ ਉਹ ਤੇਰਾਂ ਤੇਰਾਂ ਤੋਲਾਂਗਾ ਕਿਸ ਤਰ੍ਹਾਂ?
ਹਾਂ, ਜ਼ਰੂਰ।
ਉਹ ਤੋਲਾਂਗੇ ਉਸ ਤਰ੍ਹਾਂ।
ਮੈਂ ਮੰਦਰ ਦੇ ਵਿੱਚ ਅੱਲਾ ਅੱਲਾ ਆਖਾਂਗਾ, ਮੈਂ ਗੁਰਦੁਆਰੇ ਵਿੱਚ ਨਾਮ ਰਾਮ ਦਾ ਬੋਲਾਂਗਾ,
ਬੋਲਾਂਗਾ।
ਮੈਂ ਘਰ ਖੁਦਾ ਦੇ ਜਾ ਕੇ ਬਾਲੂੰ ਮੋਮਬੱਤੀਆਂ,
ਵਾਹ।
ਤੇ ਮੈਂ ਯਿਸੂ ਦੇ ਘਰ ਜਾ ਕੇ ਰੋਜ਼ਾ ਖੋਲਾਂਗਾ।
ਵਾਹ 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 ਵਾਹ।
ਇੱਕ ਦਾ ਪਾਠ ਹੈ ਪੜ੍ਹਿਆ, ਇੱਕ ਨੂੰ ਜਪਦਾ ਹਾਂ, ਨਾਨਕ ਦਾ ਪੁੱਤ ਹਾਂ, ਤੇਰਾਂ ਤੇਰਾਂ ਤੋਲਾਂਗਾ।
Welcome, welcome, welcome ਜੀ। ਬਹੁਤ ਬਹੁਤ ਮੁਹੱਬਤ, ਪਿਆਰ, welcome.
ਸ਼ੁਕਰੀਆ। ਬਹੁਤ ਸ਼ੁਕਰੀਆ। ਤੇਰਾਂ ਤੇਰਾਂ ਤੋਲਾਂਗਾ।
ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਦੇਖੋ, ਪਿਆਰ ਮੁਹੱਬਤ ਉਹ ਕਾਇਮ ਏ, ਲੋਕਾਂ ਦੇ ਦਿਲ ਨਹੀਂ ਕਰਦੇ ਵਾਪਸ ਜਾਣ ਤੇ। ਤੁਸੀਂ ਦੇਖੋ, ਪਿਆਰ ਦਾ ਇਜ਼ਹਾਰ ਕਰ ਰਹੇ ਨੇ। ਉਹ ਕਹਿੰਦੇ ਨੇ ਕਿ ਸਾਨੂੰ ਕੋਈ ਫਰਕ ਨਹੀਂ ਲੱਗਾ ਕਿ ਚੜ੍ਹਦੇ ਪੰਜਾਬ ਤੋਂ ਅਸੀਂ ਲਹਿੰਦੇ ਪੰਜਾਬ ਆ ਗਏ ਆ। ਸਾਨੂੰ ਇੰਜ ਲੱਗਦਾ ਹੈ ਜਿਵੇਂ ਅਸੀਂ ਆਪਣੇ ਕਿਸੇ ਰਿਸ਼ਤੇਦਾਰ ਕੋਲ ਮਿਲਣ ਵਾਸਤੇ ਆਏ ਆ। ਇਹ ਮੁਹੱਬਤ ਦਿਲਾਂ ਦੇ ਵਿੱਚ ਜ਼ਿੰਦਾ ਰਹਿਣੀ ਚਾਹੀਦੀ ਏ। ਚੜ੍ਹਦਾ ਤੇ ਲਹਿੰਦਾ ਪੰਜਾਬ ਚੜ੍ਹਦਾ ਲਹਿੰਦਾ ਨਹੀਂ ਹੈ, ਬਲਕਿ ਇਹ ਸਾਡਾ ਸਾਂਝਾ ਪੰਜਾਬ ਏ। ਇਹ ਜਿੰਨਾ ਲਹਿੰਦਾ ਪੰਜਾਬ ਲਹਿੰਦਿਆਂ ਦਾ ਹੈ, ਇੰਨਾ ਚੜ੍ਹਦਿਆਂ ਦਾ ਹੈ, ਤੇ ਜਿੰਨਾ ਚੜ੍ਹਦਾ ਪੰਜਾਬ ਚੜ੍ਹਦਿਆਂ ਦਾ, ਓਨਾ ਲਹਿੰਦੇ ਪੰਜਾਬ ਵਾਲਿਆਂ ਦਾ ਹੈ। ਤੇ ਇਹ ਪਿਆਰ ਮੁਹੱਬਤ ਜ਼ਿੰਦਾ ਰਹਿਣੀ ਚਾਹੀਦੀ ਹੈ। ਮੁਹੱਬਤ ਜ਼ਿੰਦਾ ਰਹੇਗੀ ਤੇ ਅਸੀਂ ਇਸੇ ਤਰ੍ਹਾਂ ਮੁਹੱਬਤ ਨਾਲ ਮਿਲਦੇ ਰਹਾਂਗੇ, ਪਿਆਰ ਨਾਲ ਮਿਲਦੇ ਰਹਾਂਗੇ। ਤੇ ਬਹੁਤ ਚੰਗਾ ਲੱਗਾ, ਚੜ੍ਹਦੇ ਪੰਜਾਬ ਦੇ ਕਲਾਕਾਰ ਇੰਨਾ ਜ਼ਿਆਦਾ ਜਿਹੜਾ ਮੁਹੱਬਤ ਰੱਖਦੇ ਨੇ, ਪਿਆਰ ਰੱਖਦੇ ਨੇ ਲਹਿੰਦੇ ਪੰਜਾਬ ਨਾਲ, ਲਹਿੰਦੇ ਪੰਜਾਬ ਦੇ ਲੋਕਾਂ ਨਾਲ। ਬਹੁਤ ਵਧੀਆ ਲੱਗੀ ਵੀਡੀਓ। ਇਹਨਾਂ ਦੇ ਜਜ਼ਬਾਤ ਨੂੰ ਸਲਾਮ ਹੈ ਕਿ ਇਹਨਾਂ ਦੇ ਐਡੇ ਚੰਗੇ ਵਿਚਾਰ ਨੇ ਸਾਡੇ ਵਾਸਤੇ, ਲਹਿੰਦੇ ਪੰਜਾਬ ਵਾਸਤੇ। ਤੇ ਬਹੁਤ ਚੰਗੀ ਲੱਗੀ ਵੀਡੀਓ। ਤੁਹਾਨੂੰ ਇਹ ਵੀਡੀਓ ਕੈਸੀ ਲੱਗੀ ਹੈ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਬਹੁਤ ਸ਼ੁਕਰੀਆ।